ਹਾਂਜੀ ਦੋਸਤੋ, ਆ ਜਿਹੜੇ ਸਾਹਮਣੇ ਤੁਸੀਂ ਪਾਣੀ ਦੇਖ ਰਹੇ ਹੋ, ਇਹ ਝੀਲ ਹੈ ਜਿਹਨੂੰ ਡੱਲ ਲੇਕ ਕਿਹਾ ਜਾਂਦਾ। Srinagar ਦੇ ਵਿੱਚ ਆਪਾਂ ਆਏ ਹੋਏ ਹਾਂ ਤੇ ਇੱਥੇ ਜਿਹੜੀਆਂ ਆਹ ਕਿਸ਼ਤੀਆਂ ਨੇ, ਇਹਨਾਂ ਦੇ ਵਿੱਚ ਸਫ਼ਰ ਕਰਨ ਦਾ ਬਹੁਤ ਹੀ ਜ਼ਿਆਦਾ ਆਨੰਦ ਆਉਂਦਾ, ਕਿਉਂਕਿ ਮੌਸਮ ਹੈ ਜਿਹੜਾ ਬਹੁਤ ਹੀ ਸੁਹਾਵਣਾ, ਬਹੁਤ ਹੀ ਠੰਡਾ ਮੌਸਮ ਹੈ ਇੱਥੋਂ ਦਾ। Srinagar ਦੇ ਵਿੱਚ ਪਹੁੰਚੇ ਹੋਏ ਹਾਂ। ਦੇਖੋ ਤੁਸੀਂ, ਇਹ ਹੈਗਾ ਚਸ਼ਮਸ਼ਾਹੀ ਗਾਰਡਨ। ਇਹ ਗਾਰਡਨ ਵੀ Srinagar ਦੇ ਵਿੱਚ ਆ ਤੇ ਇਹ ਡੱਲ ਲੇਕ ਦੇ ਜਮਾਂ ਕੋਲ ਆਗਾ। ਤੁਸੀਂ ਦੇਖੋ ਕਿੰਨਾ ਹਰਿਆ ਭਰਿਆ ਜਿਹੜਾ ਇੱਥੇ ਨੇਚਰ ਦਾ ਕੁਦਰਤੀ ਤੁਹਾਨੂੰ ਨਜ਼ਾਰਾ ਦੇਖਣ ਨੂੰ ਮਿਲਣਾ। ਫੁਹਾਰੇ ਚੱਲ ਰਹੇ ਨੇ ਪਾਣੀ ਦੇ ਵਿੱਚ ਤੇ ਆਪਾਂ ਤੁਹਾਨੂੰ ਇੱਧਰ ਕਿਸ਼ਤੀਆਂ ਵੱਲ ਲੈ ਚੱਲਦੇ ਹਾਂ। ਜਿਹੜੀਆਂ ਇੱਥੇ ਲੇਕ ਦੇ ਵਿੱਚ ਆਹ ਬੋਟ ਚੱਲਦੀਆਂ ਨੇ ਨਾ, ਇਹਨਾਂ ਦਾ ਜਿਹੜਾ ਖਰਚਾ ਗਾ ਜਮਾਂ ਥੋੜ੍ਹਾ ਜਿਹਾ ਖਰਚਾ ਹੁੰਦਾ, ਬਹੁਤ ਘੱਟ ਤੁਹਾਨੂੰ ਇਹਨਾਂ ਦਾ ਪੇ ਕਰਨਾ ਪੈਂਦਾ। ਤੇ ਦੋਸਤੋ, ਜਿਹੜਾ ਤੁਸੀਂ ਹਨਾ ਇੱਧਰਲੇ ਪਾਸੇ ਦੇਖ ਰਹੇ ਹੋ, ਇੱਥੇ ਬੈਠਣ ਵਾਸਤੇ ਬਣੀ ਹੋਈ ਆ ਜਗ੍ਹਾ ਤੇ ਆਹ ਡੱਲ ਲੇਕ ਦੇ ਉੱਤੋਂ ਇੱਥੋਂ ਬੁਕਿੰਗ ਕਰਾ ਕੇ ਕਿਸ਼ਤੀਆਂ ਲਿਜਾਓ ਤੁਸੀਂ ਤੇ ਘੁੰਮੋ ਆਪਦਾ ਇਸ ਡੱਲ ਲੇਕ ਦੇ ਵਿੱਚ। ਤੇ ਇੱਧਰ ਨਾਲ ਹੀ ਇਹਨਾਂ ਦੀਆਂ ਵੈਸਟਰਨ ਡਰੈਸਾਂ ਦੇ ਜਿਹੜੇ ਆਫਿਸ ਬਣੇ ਹੋਏ ਨੇ, ਤੁਸੀਂ ਇੱਥੇ ਹਨਾ ਆ ਕੇ ਆਪਦੀਆਂ ਜਿਹੜੀਆਂ ਫੋਟੋਆਂ ਵੀ ਕਰਵਾ ਸਕਦੇ ਹੋ ਇਹਨਾਂ ਦੀਆਂ ਡਰੈਸਾਂ ਦੇ ਨਾਲ। ਤੇ ਆਹ ਦੇਖੋ ਤੁਸੀਂ, ਬਹੁਤ ਸੋਹਣਾ ਹਨਾ ਵਿਊ ਆ ਰਿਹਾ। ਤੇ ਲਓ ਜੀ, ਆਪਾਂ ਕਿਸ਼ਤੀ ਹਾਇਰ ਕਰ ਲਈ ਸੀਗੀ ਤੇ ਦੇਖੋ ਹੁਣ ਤੁਸੀਂ ਤੁਹਾਨੂੰ ਦਿਖਾਉਂਦੇ ਆ ਸਾਰੀ ਡੱਲ ਲੇਕ ਇਸ ਕਿਸ਼ਤੀ ਦੇ ਵਿੱਚ ਬੈਠ ਕੇ। ਬਹੁਤ ਇਹ ਸੋਹਣਾ ਜਿਹੜਾ ਮੌਸਮ ਹੈ ਹਨਾ, ਇੱਥੇ ਦੇਖਣ ਅਨੁਸਾਰ ਬਹੁਤ ਸੋਹਣਾ ਦੇਖਣ ਨੂੰ ਇੱਥੇ ਵਿਊ ਮਿਲਦਾ ਗਾ। ਤੇ ਇੱਕ ਹੋਰ ਬਾਈ, ਇਹਨਾਂ ਦੇ ਜਿਹੜੇ ਕਿਸ਼ਤੀਆਂ ਦੇ ਵਿੱਚ ਨਾ ਬੰਦੇ ਫਿਰਦੇ ਹੁੰਦੇ ਨੇ, ਆ ਜਿਵੇਂ ਆਹ ਨੀਲੀ ਕਿਸ਼ਤੀ ਦੇ ਵਿੱਚ ਬਾਈ ਬੈਠਾ, ਇਹ ਉਹਨਾਂ ਨੂੰ ਪੁੱਛ ਰਿਹਾ ਵੀ ਤੁਸੀਂ ਫੋਟੋ ਕਰਾਉਣੀ ਆ ਤਾਂ ਤੁਹਾਨੂੰ ਨਾਲ ਦੀ ਨਾਲ ਫੋਟੋ ਦਿੱਤੀ ਜਾਊਗੀ, ਕਿਉਂਕਿ ਇੱਥੇ ਦੀਆਂ ਜਿਹੜੀਆਂ ਡਰੈਸਾਂ ਨੇ ਬਹੁਤ ਖੂਬਸੂਰਤ ਡਰੈਸਾਂ ਨੇ। ਮੈਂ ਤੁਹਾਨੂੰ ਵਿੱਚ ਫੋਟੋਆਂ ਵੀ ਲਾ ਦਿੰਦਾ ਇੱਕ ਦੋ ਡਰੈਸਾਂ ਦੀਆਂ, ਆਹ ਦੇਖ ਲਿਓ ਤੁਸੀਂ। ਤੇ ਬਹੁਤ ਸੋਹਣੀ ਹਨਾ ਇੱਥੇ ਜਿਹੜੀ ਕੁਦਰਤ ਵਸੀ ਹੋਈ ਆ ਪਹਾੜਾਂ ਦੇ ਵਿੱਚ। Srinagar ਦੇ ਵਿੱਚ ਆਪਾਂ ਆਏ ਹੋਏ ਆ ਡੱਲ ਲੇਕ ਦੇ ਉੱਤੇ ਤੇ ਆਹ ਬਾਈ ਆਪਣੇ ਕੋਲੇ ਆਇਆ ਸੀਗਾ, ਇਹਨੇ ਦਿਖਾਇਆ ਵੀ ਜਿਹੜੀਆਂ ਇਹ ਫੋਟੋਆਂ ਨੇ ਐਲਬਮ ਚੱਕੀ ਫਿਰਦਾ, ਐਵੇਂ ਦੀਆਂ ਫੋਟੋਆਂ ਸਾਈਜ਼ ਜੇ ਤੁਸੀਂ ਲੈਣਾ ਤਾਂ ਤੁਹਾਨੂੰ ਸਾਰਾ ਸੱਤਰ ਅੱਸੀ ਰੁਪਈਏ ਪੇ ਕਰਨੇ ਪੈਣਗੇ ਤੇ ਇਹੋ ਜਿਹੀਆਂ ਫੋਟੋਆਂ ਤੁਹਾਨੂੰ ਮਿਲ ਜਾਣਗੀਆਂ। ਇਹ ਡੱਲ ਲੇਕ ਦੇ ਉੱਤੇ ਬਾਈ ਜਿਹੜੀਆਂ ਕਿਸ਼ਤੀਆਂ ਨੇ, ਇਹ ਤੁਹਾਨੂੰ ਸੌ ਇੱਕ ਸੌ ਵੀਹ ਕੁ ਰੁਪਈਆਂ ਦੀ ਟਿਕਟ ਮਿਲਦੀ ਹੈਗੀ। ਤੇ ਦੇਖੋ ਕਿੰਨਾ ਜ਼ਿਆਦਾ ਸੋਹਣਾ ਵਿਊ ਆ ਰਿਹਾ, ਇੱਕ ਪਰ ਬੰਦੇ ਦਾ ਇੱਕ ਸੌ ਵੀਹ ਰੁਪਈਆ ਹੁੰਦਾ ਗਾ। ਤੇ ਸ਼ੇਅਰ ਕਰਨਾ ਨਾ ਭੁੱਲਿਓ ਵੀਡੀਓ ਨੂੰ। ਆਪਾਂ ਆਏ ਹੋਏ ਸੀ Srinagar ਡੱਲ ਲੇਕ ਦੇ ਉੱਤੇ। ਤੇ ਦੋਸਤੋ ਦੇਖੋ ਵੀ ਕੁਦਰਤ ਹਨਾ ਕਿੰਨੀ ਸੋਹਣੀ ਵਸੀ ਹੋਈ ਆ ਪਹਾੜਾਂ ਦੇ ਵਿੱਚ ਤੇ ਕਿਸ਼ਤੀ ਦੇ ਵਿੱਚ ਆਪਾਂ ਬੈਠੇ ਹੋਏ ਆ, ਬਹੁਤ ਸੋਹਣਾ ਵਿਊ ਆ ਰਿਹਾ ਤੇ ਆਲੇ ਦੁਆਲੇ ਸਾਰਾ ਪਾਣੀ ਹੀ ਪਾਣੀ ਹੈ ਇਸ ਲੇਕ ਦੇ ਵਿੱਚ। ਬਹੁਤ ਜ਼ਿਆਦਾ ਜਿਹੜੀ ਇਹ ਮਾਤਰਾ ਦੇ ਵਿੱਚ ਫੈਲੀ ਹੋਈ ਹੈ ਇਹ ਲੇਕ। ਤੇ ਇੱਕ ਗੱਲ ਹੋਰ ਤੁਸੀਂ ਦੇਖੋ ਵੀ ਆਲੇ ਦੁਆਲੇ ਸ਼ਹਿਰ ਹੈਗਾ, ਦੁਕਾਨਾਂ ਨੇ ਤੇ ਵਿਚਾਲੇ ਕਿਸ਼ਤੀਆਂ ਚੱਲਦੀਆਂ ਨੇ। ਇਹ ਕਿਸ਼ ਇਹ ਡੱਲ ਲੇਕ ਦੇ ਨਾਮ ਨਾਲ ਹੀ ਮਸ਼ਹੂਰ ਹੈ ਇਹ ਜਗ੍ਹਾ ਜਿਹੜੀ ਇਹ।
ਜਿਹੜਾ ਸ਼ਹਿਰ ਹੈ Srinagar ਦੇ ਵਿੱਚ ਇਹ ਹੈਗੀ ਆ, ਛੋਟੀ ਜਿਹੀ ਜਗ੍ਹਾ ਸਾਈਡ ਤੇ ਬਣੀ ਹੋਈ ਹੈ ਇੱਕ। ਤੇ ਦੇਖੋ ਵੀ ਤੁਸੀਂ ਉਹ ਸਾਹਮਣੇ ਪੁਆਇੰਟ ਵੀ ਬਣੇ ਹੋਏ ਨੇ ਦੇਖਣ ਵਾਸਤੇ, ਫੋਟੋਆਂ ਖਿੱਚਣ ਵਾਸਤੇ ਵਿਊ ਪੁਆਇੰਟ ਬਣੇ ਹੋਏ ਨੇ। ਤੇ ਇੱਧਰਲੇ ਪਾਸੇ ਵੀ ਉਹ ਸਾਹਮਣੇ ਦੁਕਾਨਾਂ ਬਣੀਆਂ ਹੋਈਆਂ ਨੇ। ਤੇ ਆਹ ਦੇਖੋ ਤੁਸੀਂ, ਛੋਟੀਆਂ ਛੋਟੀਆਂ ਦੁਕਾਨਾਂ ਨੇ ਹਨਾ, ਲੱਕੜ ਦੀਆਂ ਦੁਕਾਨਾਂ ਬਣੀਆਂ ਹੋਈਆਂ ਇਹ। ਤੇ ਇੱਥੇ ਹੋਸਟਲ ਹੋਟਲ ਬਣੇ ਹੋਏ ਨੇ, ਰੈਸਟੋਰੈਂਟ ਬਣੇ ਹੋਏ ਨੇ, ਜਿਨ੍ਹਾਂ ਤੇ ਬਹਿ ਕੇ ਤੁਸੀਂ ਖਾ ਪੀ ਵੀ ਸਕਦੇ ਹੋ। ਤੇ ਇਹ ਦੇਖਣ ਨੂੰ ਤਾਂ ਇੱਕ ਕਿਸ਼ਤੀ ਦੇ ਰੂਪ 'ਚ ਲੱਗਦਾ, ਪਰ ਇਹ ਕਿਸ਼ਤੀ ਨਹੀਂ ਬਾਈ, ਇਹ ਹੋਟਲ ਬਣਿਆ ਹੋਇਆ। ਦੇਖੋ ਤੁਸੀਂ, ਇਹਨਾਂ ਨੇ ਬਣਾਈ ਇਸ ਹਿਸਾਬ ਨਾਲ ਹੋਇਆ ਕਿ ਜਿਹੜਾ ਪਾਣੀ ਆ ਉਹ ਇਹਨਾਂ ਦੇ ਨਾਲ ਲੱਗ ਕੇ ਖਹਿੰਦਾ ਵਗਿਆ ਜਾਵੇ। ਜੇ ਇਹ ਚੌਰਸ ਬਣਾਉਂਦੇ ਤਾਂ ਚੌਰਸ ਦੇ ਵਿੱਚ ਜਿਹੜਾ ਪਾਣੀ ਨੇ ਇਹਨਾਂ ਨੂੰ ਮਾਰ ਕਰਨੀ ਸੀ, ਧੱਕ ਦੇਣਾ ਸੀਗਾ। ਆਹ ਦੇਖੋ, ਮੈਂ ਪਹਿਲਾਂ ਵੀ ਗੱਲ ਕਰਕੇ ਹਟਿਆ ਵੀ ਇੱਥੇ ਦੁਕਾਨਾਂ ਬਣੀਆਂ ਹੋਈਆਂ ਨੇ। ਜੇ ਤੁਸੀਂ ਰੁਕ ਕੇ ਕੁਛ ਖਾਣਾ ਪੀਣਾ ਤਾਂ ਡਲ ਲੇਕ ਦੇ ਵਿੱਚ ਤੁਸੀਂ ਕਿਸ਼ਤੀ ਦੇ ਬਹਿ ਵਿੱਚ ਬਹਿ ਕੇ ਆਨੰਦ ਲੈ ਸਕਦੇ ਹੋ ਖਾਣ ਪੀਣ ਦਾ, ਖਾ ਪੀ ਵੀ ਸਕਦੇ ਹੋ ਇੱਥੇ ਵਧੀਆ। ਤੇ ਇੱਥੇ ਜਿਹੜੀਆਂ ਬੋਟ ਆਪਣਾ ਮੋਟਰ ਵਾਲੀਆਂ ਉਹ ਨਹੀਂ ਹੈਗੀਆਂ ਬਾਈ ਕਿਸ਼ਤੀਆਂ, ਜੇ ਆਪਾਂ ਗੱਲ ਕਰੀਏ ਚੱਪੂ ਨਾਲ ਚਲਾਉਣੀਆਂ ਪੈਂਦੀਆਂ ਨੇ ਕਿਸ਼ਤੀਆਂ। ਜਿਹੜੀਆਂ ਕਿਸ਼ਤੀਆਂ ਨੇ ਇੱਥੇ ਚੱਪੂ ਵਾਲੀਆਂ ਕਿਸ਼ਤੀਆਂ ਨੇ, ਚੱਪੂ ਦੇ ਨਾਲ ਮਾਰ ਕੇ ਆਪਾਂ ਨੂੰ ਚਲਾਉਣੀਆਂ ਪੈਂਦੀਆਂ ਨੇ ਉਹ ਕਿਸ਼ਤੀਆਂ। ਤੁਸੀਂ ਆਪ ਵੀ ਚਲਾ ਸਕਦੇ ਹੋ, ਨਹੀਂ ਤਾਂ ਤੁਹਾਡੇ ਨਾਲ ਇੱਕ ਗਾਈਡ ਜ਼ਰੂਰ ਹੁੰਦਾ, ਤੁਹਾਡਾ ਗਾਈਡ ਤੁਹਾਨੂੰ ਘੁਮਾਉਂਦਾ ਗਾ। ਆਹ ਦੇਖੋ ਸਾਹਮਣੇ ਦੁਕਾਨਾਂ ਬਣੀਆਂ ਹੋਈਆਂ ਨੇ, ਇਹ ਡਰੈਸਾਂ ਵਾਲੀਆਂ ਦੁਕਾਨਾਂ ਨੇ ਜਿਨ੍ਹਾਂ 'ਤੇ ਤੁਸੀਂ ਫੋਟੋਜ਼ ਵਗੈਰਾ ਕਰਾਉਣੀਆਂ। ਤੇ ਬਾਕੀ ਆ ਜਵੈਲਰੀ ਸ਼ੋਪ ਹੋ ਗਈ, ਸਾਰਾ ਕੁਛ ਏ ਟੂ ਜ਼ੈਡ ਹੈ ਨਾ ਇਸ ਸ਼ਹਿਰ ਦੇ ਵਿੱਚ ਮਿਲ ਜੂਗਾ ਤੁਹਾਨੂੰ। ਆਹ ਦੇਖੋ ਸਾਹਮਣੇ ਡਰੈਸਾਂ ਪਈਆਂ ਨੇ ਜਿਹੜੀਆਂ, ਇਹਨਾਂ ਨਾਲ ਤੁਸੀਂ ਪਾ ਕੇ ਫੋਟੋਆਂ ਵੀ ਖਿਚਾ ਸਕਦੇ ਹੋ। ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ ਬਾਈ। ਆਹ ਸਾਹਮਣੇ ਹਨਾ ਉਹ ਬਣਿਆ ਹੋਇਆ ਜੰਮੂ ਐਂਡ ਕਸ਼ਮੀਰ ਗਵਰਨਮੈਂਟ ਦਾ ਜਿਹੜਾ ਉਹਦਾ ਆਫਿਸ ਸੀਗਾ। ਤੇ ਆਹ ਦੇਖੋ ਕਿੰਨਾ ਸੋਹਣਾ ਇੱਧਰ ਵਿਊ ਆ ਰਿਹਾ। ਤੇ ਆਹ ਕਿਸ਼ਤੀ ਦੇ ਵਿੱਚ ਆਪਾਂ ਜਾ ਰਹੇ ਹਾਂ, ਹੌਲੀ ਹੌਲੀ ਤੁਹਾਨੂੰ ਪਿਆਰ ਨਾਲ ਤੋਰ ਰਹੀ ਹੈ। ਹਵਾ ਵੀ ਬਹੁਤ ਚੱਲਦੀ ਆ ਬਾਈ ਇਸ ਕਿਸ਼ਤੀ ਦੇ ਵਿੱਚ। ਤੇ ਉੱਪਰ ਬੱਦਲ ਵੀ ਦੇਖੋ ਤੁਸੀਂ, ਹਲਕਾ ਹਲਕਾ ਮੀਂਹ ਵੀ ਪੈਣਾ ਸ਼ੁਰੂ ਹੋ ਜਾਂਦਾ ਇੱਥੇ ਸ਼ਾਮ ਦੇ ਟਾਈਮ ਤੇ। ਤੇ ਬਹੁਤ ਠੰਡੀ ਹਵਾ ਚੱਲਦੀ ਹੈਗੀ। ਇੱਕ ਵਾਰੀ ਜ਼ਰੂਰ ਆਈਓ ਜੇ ਤੁਸੀਂ Srinagar ਆਉਣਾ ਤਾਂ ਡਲ ਲੇਕ ਤੇ ਜ਼ਰੂਰ ਆ ਕੇ ਜਾਇਓ, ਕਿਉਂਕਿ ਇੱਥੇ ਜੇ ਨਹੀਂ ਆਏ ਤਾਂ ਤੁਹਾਡਾ ਜਿਹੜਾ ਇੱਧਰਲਾ ਟੂਰ ਹੈਗਾ ਬਾਈ ਉਹ ਤੁਸੀਂ ਐਂ ਲਾ ਲਓ ਵੀ ਅਸਫਲ ਹੋਊਗਾ, ਕਿਉਂਕਿ ਇਹ ਚੀਜ਼ ਬਹੁਤ ਸੋਹਣੀ ਹੈਗੀ, ਬਹੁਤ ਪੁਰਾਣੇ ਟਾਈਮ ਤੋਂ ਇਹ ਪਰੰਪਰਾ ਵਾਲੀ ਲੇਕ ਕਿਹਾ ਜਾਂਦਾ ਇਹਨੂੰ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਆਪਣੇ ਫੋਲੋ ਜ਼ਰੂਰ ਕਰ ਲਿਓ ਬਾਈ। ਇੱਧਰਲੇ ਪਾਸੇ ਵੀ ਸੇਮ ਹਨਾ ਆਹੀ ਵਿਊ ਆ। ਤੇ ਬਹੁਤ ਵੱਡੀ ਇਹ ਲੇਕ ਆ, ਇਹ ਘੱਟੋ ਘੱਟ ਕਹਿ ਸਕਦੇ ਹਾਂ ਵੀ ਆਪਾਂ ਪੰਦਰਾਂ ਤੋਂ ਵੀਹ ਕਿਲੋਮੀਟਰ ਦੇ ਵਿੱਚ ਤੁਹਾਨੂੰ ਘੁਮਾਇਆ ਜਾਂਦਾ। ਦੋਸਤੋ, ਵੀਡੀਓ ਨੂੰ ਸ਼ੇਅਰ ਕਰ ਦਿਓ।